ਸੋਰਠ ਮਹੱਲਾ ਪਹਿਲਾ ਪਹਿਲਾ ਦੁਤੁਕੀ। ਤੂ ਗੁਣਦਾਤੌ ਨਿਰਮਲੁ ਭਾਈ ਨਿਰਮਲ ਨਾ ਮਨ ਹੋਇ। ਹਮ ਅਪਰਾਧੀ ਨਿਰਗੁਣੇ ਭਾਈ ਤੁਝ ਹੀ ਤੇ ਗੁਣ ਸੋਇ। ਤੂ ਗੁਣਦਾਤੌ ਨਿਰਮਲੁ ਭਾਈ ਨਿਰਮਲ ਨਾ ਮਨ ਹੋਇ। ਪਹਿਲੇ ਸਤਿਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦੀ ਬਾਣੀ ਚੱਲ ਰਹੀ ਹੈ ਰਾਗ ਸੋਰਠ ਦੇ ਵਿੱਚ, ਅੰਗ 636, 637 ਦੇ ਉੱਪਰ। ਸੋ ਆਪਣੇ ਬਚਨ ਦੇ ਪ੍ਰਾਰੰਭ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਕਹਿੰਦੇ, ਤੂ ਗੁਣਦਾਤੌ ਨਿਰਮਲੁ ਭਾਈ, ਅਰਥਾਤ ਕਿ ਹੇ ਅਕਾਲ ਪੁਰਖ ਵਾਹਿਗੁਰੂ ਜੀ, ਤੂੰ ਗੁਣਾਂ ਦੀ ਦਾਤ ਕਰਨੇ ਵਾਲਾ ਔਰ ਮੈਲ ਤੋਂ ਰਹਿਤ ਨਿਰਮਲ ਹੈ, ਪਾਕ ਪਵਿੱਤਰ ਸਾਫ ਸਵੱਛ ਹੈ। ਪਰੰਤੂ ਪਾਤਸ਼ਾਹ ਕਹਿੰਦੇ, ਨਿਰਮਲ ਨਾ ਮਨ ਹੋਇ, ਸਾਡਾ ਮਨ ਤੇ ਨਿਰਮਲ ਹੁੰਦਾ ਹੀ ਨਹੀਂ, ਪਾਕ ਪਵਿੱਤਰ ਹੁੰਦਾ ਹੀ ਨਹੀਂ। ਕਹਿੰਦੇ, ਹਮ ਅਪਰਾਧੀ ਨਿਰਗੁਣੇ ਭਾਈ ਤੁਝ ਹੀ ਤੇ ਗੁਣ ਸੋਇ। ਹਮ ਅਪਰਾਧੀ ਨਿਰਗੁਣੇ ਭਾਈ, ਅਸੀਂ ਤੇ ਪਾਪਾਂ ਤੋਂ ਅਪਰਾਧਾਂ ਦੇ ਨਾਲ ਭਰੇ ਹੋਏ ਅਪਰਾਧੀ ਹਾਂ, ਨਿਰਗੁਣੇ ਹਾਂ, ਗੁਣਾਂ ਤੋਂ ਵਿਹੂਣੇ ਹਾਂ। ਔਰ ਤੁਝ ਹੀ ਤੇ ਗੁਣ ਸੋਇ, ਅਰਥਾਤ ਕਿ ਹੇ ਅਕਾਲ ਪੁਰਖ ਵਾਹਿਗੁਰੂ ਜੀ, ਤੁਹਾਡੇ ਮਿਲਾਪ ਵਾਲੇ ਗੁਣ ਕੇਵਲ ਤੁਹਾਡੇ ਦਰ ਤੋਂ ਹੀ ਪ੍ਰਾਪਤ ਹੁੰਦੇ ਹਨ। ਸੋ ਅੱਗੋਂ ਰਹਾਉ ਵਾਲੀਆਂ ਪੰਕਤੀਆਂ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ, ਮੇਰੇ ਪ੍ਰੀਤਮਾ ਤੂ ਕਰਤਾ ਕਰ ਵੇਖ, ਹਉ ਪਾਪੀ ਪਾਖੰਡੀਆ ਭਾਈ ਮਨ ਤਨ ਨਾਮ ਵਿਸੇਖ। ਰਹਾਉ। ਮੇਰੇ ਪ੍ਰੀਤਮਾ ਤੂੰ ਕਰਤਾ ਕਰ ਵੇਖ, ਅਰਥਾਤ ਕਿ ਹੇ ਮੇਰੇ ਪ੍ਰੀਤਮ ਪਿਆਰੇ ਜੀ, ਤੂੰ ਸਾਰੀ ਸ੍ਰਿਸ਼ਟੀ ਨੂੰ ਪੈਦਾ ਕਰਨੇ ਵਾਲਾ ਕਰਤਾ ਹੈ ਔਰ ਕਰ ਕਰਕੇ ਵੇਖ ਰਿਹਾ ਹੈ। ਕਹਿੰਦੇ, ਹਉ ਪਾਪੀ ਪਾਖੰਡੀਆ ਭਾਈ, ਅਰਥਾਤ ਕਿ ਅਸੀਂ ਪਾਪੀ ਹਾਂ, ਪਖੰਡੀ ਹਾਂ, ਹੇ ਹਰੀ ਪਰਮੇਸ਼ਰ ਜੀ। ਔਰ ਮਨ ਤਨ ਨਾਮ ਵਿਸੇਖ, ਅਰਥਾਤ ਕਿ ਤੁਸੀਂ ਸਾਨੂੰ ਆਪਣੇ ਵਿਸ਼ੇਸ਼ ਨਾਮ ਦੀ ਮਨ ਔਰ ਤਨ ਦੇ ਵਿੱਚ ਦਾਤ ਬਖਸ਼ਣੀ ਕਰੋ। ਸੋ ਰਹਾਉ ਅਰਥਾਤ ਵਿਸ਼ਰਾਮ ਦੇ ਕੇ ਅੱਗੋਂ ਆਪਣੇ ਬਚਨ ਦੇ ਦੂਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ, ਬਿਖ ਮਾਇਆ ਚਿਤ ਮੋਹਿਆ ਭਾਈ ਚਤੁਰਾਈ ਪਤ ਖੋਇ।
ਚਿਤ ਮਹਿ ਠਾਕੁਰ ਸਚ ਵਸੈ ਭਾਈ ਜੇ ਗੁਰ ਗਿਆਨ ਸਮੋਇ। ਬਿਖ ਮਾਇਆ ਚਿਤ ਮੋਹਿਆ ਭਾਈ, ਅਰਥਾਤ ਕਿ ਵਿਓਲੀ ਮਾਇਆ ਨੇ, ਜ਼ਹਿਰੀਲੀ ਮਾਇਆ ਨੇ ਸਾਡੇ ਚਿੱਤ ਨੂੰ ਮੋਹ ਰੱਖਿਆ ਹੈ ਭਾਈ ਜਨੋ। ਔਰ ਚਤੁਰਾਈ ਪਤ ਖੋਇ, ਅਰਥਾਤ ਕਿ ਆਪਣੀਆਂ ਦੁਨਿਆਵੀ ਚਤੁਰਾਈਆਂ ਦੇ ਸਦਕਾ ਆਪਣੀ ਪਤ ਗਵਾਉਣੀ ਕਰਦੇ ਹਾਂ। ਕਹਿੰਦੇ ਚਿਤ ਮਹਿ ਠਾਕੁਰ ਸਚ ਵਸੈ ਭਾਈ ਜੇ ਗੁਰ ਗਿਆਨ ਸਮੋਇ। ਚਿਤ ਮਹਿ ਠਾਕੁਰ ਸਚ ਵਸੈ ਭਾਈ, ਅਰਥਾਤ ਕਿ ਉਹ ਸਤ ਸਰੂਪ ਠਾਕੁਰ ਸਾਡੇ ਚਿੱਤ ਦੇ ਵਿੱਚ ਵਸ ਜਾਂਦਾ ਹੈ ਭਾਈ ਜਨੋ। ਜੇਕਰ ਮਹਾਰਾਜ ਕਹਿੰਦੇ ਜੇ ਗੁਰ ਗਿਆਨ ਸਮੋਇ, ਅਰਥਾਤ ਕਿ ਜੇਕਰ ਸਾਡੇ ਮਨ ਦੇ ਵਿੱਚ ਗੁਰੂ ਮਹਾਰਾਜ ਜੀਆਂ ਦਾ ਗਿਆਨ ਸਮਾ ਜਾਵੇ। ਸੋ ਅੱਗੋਂ ਆਪਣੇ ਬਚਨ ਦੇ ਤੀਸਰੇ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਰੂੜੋ ਰੂੜੋ ਆਖੀਐ ਭਾਈ ਰੂੜੋ ਲਾਲ ਚਲੂਲ। ਜੇ ਮਨ ਹਰਿ ਸਿਉ ਬੈਰਾਗੀਐ ਭਾਈ ਦਰ ਘਰ ਸਾਚ ਅਭੂਲ। ਰੂੜੋ ਰੂੜੋ ਆਖੀਐ ਭਾਈ, ਅਰਥਾਤ ਕਿ ਹੇ ਭਾਈ ਜਨੋ, ਸੁੰਦਰ ਸੁੰਦਰ ਆਖਣਾ ਕਰਦੇ ਹਾਂ। ਪਰੰਤੂ ਮਹਾਰਾਜ ਕਹਿੰਦੇ ਰੂੜੋ ਲਾਲ ਚਲੂਲ, ਅਰਥਾਤ ਕਿ ਰੂੜੋ ਜਾਂ ਸੁੰਦਰ ਅਸਲ ਦੇ ਵਿੱਚ ਉਹ ਲਾਲ ਅਰਥਾਤ ਕਿ ਸਾਡਾ ਪਿਆਰਾ ਪਰਮੇਸ਼ਰ ਹੀ ਹੈ, ਜਿਹੜਾ ਚਲੂਲ ਅਰਥਾਤ ਕਿ ਬਹੁਤ ਗੂੜ੍ਹੇ ਰੰਗ ਵਾਲਾ ਹੈ, ਗੂੜ੍ਹੇ ਪ੍ਰੇਮ ਵਾਲਾ ਹੈ। ਕਹਿੰਦੇ ਜੇ ਮਨ ਹਰਿ ਸਿਉ ਬੈਰਾਗੀਐ ਭਾਈ ਦਰ ਘਰ ਸਾਚ ਅਭੂਲ। ਜੇ ਮਨ ਹਰਿ ਸਿਉ ਬੈਰਾਗੀਐ ਭਾਈ, ਅਰਥਾਤ ਕਿ ਜੇਕਰ ਸਾਡਾ ਮਨ ਹਰੀ ਦੇ ਨਾਲ ਪ੍ਰੀਤ ਪਾ ਲਵੇ ਹੇ ਭਾਈ ਜਨੋ, ਤਾਂ ਮਹਾਰਾਜ ਕਹਿੰਦੇ ਦਰ ਘਰ ਸਾਚ ਅਭੂਲ, ਅਰਥਾਤ ਕਿ ਸਾਡਾ ਦਸੋਂ ਦੁਆਰ ਰੂਪੀ ਦਰ ਅਤੇ ਅੰਤਸ਼ਕਰਨ ਰੂਪੀ ਘਰ ਦੇ ਵਿੱਚ ਉਹ ਸਤ ਸਰੂਪ ਅਤੇ ਅਭੁੱਲ ਪਰਮੇਸ਼ਰ ਵਸ ਜਾਂਦਾ ਹੈ। ਸੋ ਅੱਗੋਂ ਆਪਣੇ ਬਚਨ ਦੇ ਚੌਥੇ ਪਦੇ ਦੇ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਪਾਤਾਲੀ ਆਕਾਸ ਤੂ ਭਾਈ ਘਰ ਘਰ ਤੂ ਗੁਣ ਗਿਆਨ। ਗੁਰ ਮਿਲਿਆ ਸੁਖ ਪਾਇਆ ਭਾਈ ਚੂਕਾ ਮਨਹੁ ਗੁਮਾਨ। ਪਾਤਾਲੀ ਆਕਾਸ ਤੂ ਭਾਈ, ਅਰਥਾਤ ਕਿ ਹੇ ਅਕਾਲ ਪੁਰਖ ਵਾਹਿਗੁਰੂ ਜੀ, ਤੂੰ ਪਤਾਲ ਲੋਕਾਂ ਦੇ ਵਿੱਚ ਵੀ ਵਸਦਾ ਹੈ, ਆਕਾਸ਼ਾਂ ਦੇ ਵਿੱਚ ਵੀ ਵਸਦਾ ਹੈ। ਔਰ ਘਰ ਘਰ ਤੂ ਗੁਣ ਗਿਆਨ, ਅਰਥਾਤ ਕਿ ਹੇ ਹਰੀ ਪਰਮੇਸ਼ਰ ਜੀ, ਤੂੰ ਕੱਲੇ ਕੱਲੇ ਸਰੀਰਾਂ ਅਥਵਾ ਹਿਰਦਿਆਂ ਰੂਪੀ ਘਰ ਘਰ ਦੇ ਵਿੱਚ ਗੁਣ ਅਥਵਾ ਗਿਆਨ ਸਰੂਪ ਹੋ ਕੇ ਵਰਤ ਰਿਹਾ ਹੈ, ਵਿਦਮਾਨ ਹੈ। ਕਹਿੰਦੇ ਗੁਰ ਮਿਲਿਆ ਸੁਖ ਪਾਇਆ ਭਾਈ, ਜੇਕਰ ਕਿਤੇ ਗੁਰੂ ਮਹਾਰਾਜ ਮਿਲ ਪੈਣ ਤੇ ਗੁਰੂ ਮਹਾਰਾਜ ਜੀਆਂ ਦੇ ਮਿਲਾਪ ਵਾਲਾ ਸੁੱਖ ਪਾ ਲਈਦਾ ਹੈ ਭਾਈ ਜਨੋ। ਔਰ ਇਸ ਤਰੀਕੇ ਦੇ ਨਾਲ ਮਹਾਰਾਜ ਕਹਿੰਦੇ ਚੂਕਾ ਮਨਹੁ ਗੁਮਾਨ, ਸਾਡੇ ਮਨ ਤੋਂ ਘਮੰਡ ਗਰੂਰ ਚੁੱਕਿਆ ਜਾਂਦਾ ਹੈ, ਗੁਮਾਨ ਚੁੱਕਿਆ ਜਾਂਦਾ ਹੈ। ਸੋ ਅੱਗੋਂ ਆਪਣੇ ਬਚਨ ਦੇ ਪੰਜਵੇਂ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਜਲ ਮਲ ਕਾਇਆ ਮਾਂਜੀਐ ਭਾਈ, ਭੀ ਮੈਲਾ ਤਨ ਹੋਏ। ਗਿਆਨ ਮਹਾਰਸ ਨਾਈਐ ਭਾਈ, ਮਨ ਤਨ ਨਿਰਮਲ ਹੋਏ। ਜਲ ਮਲ ਕਾਇਆ ਮਾਂਜੀਐ ਭਾਈ, ਜੇਕਰ ਮਹਾਰਾਜ ਕਹਿੰਦੇ ਜਲ ਦੇ ਨਾਲ ਆਪਣੀ ਕਾਇਆ ਨੂੰ ਮਲ ਮਲ ਕੇ ਮਾਂਜਣਾ ਕਰੀਏ ਹੇ ਭਾਈ ਜਨੋ, ਕਹਿੰਦੇ ਭੀ ਮੈਲਾ ਤਨ ਹੋਏ, ਤਾਂ ਫੇਰ ਸਾਡਾ ਜਿਹੜਾ ਤਨ ਹੈ ਮੈਲਾ ਹੋ ਜਾਂਦਾ ਹੈ। ਕਹਿੰਦੇ ਗਿਆਨ ਮਹਾਰਸ ਨਾਈਐ ਭਾਈ, ਮਨ ਤਨ ਨਿਰਮਲ ਸੋਏ। ਪਰੰਤੂ ਜੇਕਰ ਗਿਆਨ ਮਹਾਰਸ ਨਾਈਐ ਭਾਈ, ਗਿਆਨ ਰੂਪੀ ਮਹਾਰਸ ਦੇ ਨਾਲ, ਮਹਾਜਲ ਦੇ ਨਾਲ ਨਹਾਉਣਾ ਕਰੀਏ ਹੇ ਭਾਈ ਜਨੋ, ਤਾਂ ਮਹਾਰਾਜ ਕਹਿੰਦੇ ਮਨ ਤਨ ਨਿਰਮਲ ਹੋਏ, ਸਾਡਾ ਮਨ ਵੀ ਤੇ ਤਨ ਵੀ ਨਿਰਮਲ ਹੋ ਜਾਂਦਾ, ਮੈਲ ਤੋਂ ਰਹਿਤ ਪਾਕ ਪਵਿੱਤਰ ਸਾਫ਼ ਸਵੱਛ ਹੋ ਜਾਂਦਾ ਹੈ। ਸੋ ਅੱਗੋਂ ਆਪਣੇ ਬਚਨ ਦੇ ਛੇਵੇਂ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਦੇਵੀ ਦੇਵਾ ਪੂਜੀਐ ਭਾਈ, ਕਿਆ ਮਾਂਗੋ ਕਿਆ ਦੇਹ। ਪਾਹਣ ਨੀਰ ਪਖਾਲੀਐ ਭਾਈ, ਜਲ ਮਹਿ ਬੂਡਹਿ ਤੇਹ। ਦੇਵੀ ਦੇਵਾ ਪੂਜੀਐ ਭਾਈ, ਮਹਾਰਾਜ ਕਹਿੰਦੇ ਲੋਕ ਦੇਵੀਆਂ ਔਰ ਦੇਵਤਿਆਂ ਦੀ ਪੂਜਾ ਕਰਨੀ ਕਰਦੇ ਹਨ ਹੇ ਭਾਈ ਜਨੋ। ਔਰ ਇਹਨਾਂ ਦੇਵੀਆਂ ਔਰ ਦੇਵਤਿਆਂ ਦੇ ਕੋਲੋਂ ਮਹਾਰਾਜ ਕਹਿੰਦੇ ਕਿਆ ਮੰਗੋ ਕਿਆ ਦੇਹ, ਭਲਾ ਲੋਕਾਂ ਨੇ ਕੀ ਮੰਗ ਲੈਣਾ ਤੇ ਭਲਾ ਇਹਨਾਂ ਨੇ ਕਿਸੇ ਨੂੰ ਕੀ ਦੇ ਦੇਣਾ ਹੈ। ਕਹਿਣ ਤੋਂ ਭਾਵ ਹੈ ਕਿ ਮਿਥਿਆ ਪਦਾਰਥਾਂ ਤੋਂ ਬਗੈਰ ਇਹ ਕਿਸੇ ਨੂੰ ਨਾਮ ਜਾਂ ਮੁਕਤੀ ਦੀ ਦਾਤ ਦੇਣ ਜੋਗੇ ਨਹੀਂ। ਕਹਿੰਦੇ ਪਾਹਣ ਨੀਰ ਪਖਾਲੀਐ ਭਾਈ, ਜਲ ਮਹਿ ਬੂਡਹਿ ਤੇਹ। ਪਾਹਣ ਨੀਰ ਪਖਾਲੀਐ ਭਾਈ, ਅਰਥਾਤ ਕਿ ਭਾਈ ਜਨੋ, ਲੋਕ ਪੱਥਰਾਂ ਅਥਵਾ ਪੱਥਰ ਦੀਆਂ ਬੇਜਾਨ ਮੂਰਤੀਆਂ ਨੂੰ ਪਾਣੀ ਦੇ ਵਿੱਚ ਧੋਣਾ ਕਰਦੇ ਹਨ, ਇਸ਼ਨਾਨ ਕਰਵਾਉਣਾ ਕਰਦੇ ਹਨ ਉਹਨਾਂ ਦਾ। ਪਰੰਤੂ ਮਹਾਰਾਜ ਕਹਿੰਦੇ ਜਲ ਮਹਿ ਬੂਡੈ ਤੇਹ, ਉਹ ਤੇ ਆਪ ਜਲ ਦੇ ਵਿੱਚ ਡੁੱਬ ਜਾਂਦੀਆਂ ਹਨ ਪੱਥਰ ਦੀਆਂ ਮੂਰਤੀਆਂ ਜਾਂ ਪੱਥਰ ਵਗੈਰਾ। ਸੋ ਅੱਗੋਂ ਆਪਣੇ ਬਚਨ ਦੇ ਸੱਤਵੇਂ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ ਗੁਰ ਬਿਨ ਅਲਖ ਨ ਲਖੀਐ ਭਾਈ, ਜਗ ਬੂਡੈ ਪਤ ਖੋਏ।
ਮੇਰੇ ਠਾਕੁਰ ਹਾਥ ਵਡਾਈਆ ਭਾਈ ਜੈ ਭਾਵੈ ਤੈ ਦੇਹਿ। ਗੁਰ ਬਿਨ ਅਲਖ ਨ ਲਖੀਐ ਭਾਈ। ਮਹਾਰਾਜ ਕਹਿੰਦੇ, ਗੁਰੂ ਮਹਾਰਾਜ ਜੀਆਂ ਦੇ ਗਿਆਨ ਤੋਂ ਬਗੈਰ, ਸ਼ਰਨ ਚ ਪੈਣ ਤੋਂ ਬਗੈਰ ਉਹ ਅਲਖ ਪਰਮੇਸ਼ਰ ਨੂੰ ਲਖੀਦਾ ਨਹੀਂ, ਅਦ੍ਰਿਸ਼ਟ ਨੂੰ ਵੇਖੀਦਾ ਨਹੀਂ ਹੈ ਭਾਈ ਜਨੋ। ਪਰੰਤੂ ਫੇਰ ਵੀ ਮਹਾਰਾਜ ਕਹਿੰਦੇ, ਜਗ ਬੂਡੈ ਪਤਿ ਖੋਇ। ਨਿਗੁਰਾ ਹੋਣ ਦੇ ਨਾਤੇ ਸਾਰਾ ਜਗਤ, ਸਾਰਾ ਵਿਸ਼ਵ, ਸਾਰਾ ਸੰਸਾਰ ਹੀ ਆਪਣੀ ਪੱਤ ਗਵਾ ਕੇ, ਇੱਜ਼ਤ ਆਬਰੂ ਗਵਾ ਕੇ ਮਹਾਰਾਜ ਕਹਿੰਦੇ ਡੁੱਬ ਰਿਹਾ ਸੰਸਾਰ ਰੂਪੀ ਸਮੁੰਦਰ ਦੇ ਵਿੱਚ। ਕਹਿੰਦੇ, ਮੇਰੇ ਠਾਕੁਰ ਹਾਥ ਵਡਾਈਆ ਭਾਈ ਜੈ ਭਾਵੇ ਤੈ ਦੇਹਿ। ਮੇਰੇ ਠਾਕੁਰ ਹਾਥ ਵਡਾਈਆ ਭਾਈ, ਅਰਥਾਤ ਕਿ ਭਾਈ ਜਨੋ, ਮੇਰੇ ਮਾਲਕ ਦੇ ਹੱਥ ਦੇ ਵਿੱਚ ਵਡਿਆਈਆਂ ਹਨ। ਜੈ ਭਾਵੇ ਤੈ ਦੇਹਿ, ਤੇ ਜਿਹਨੂੰ ਉਹਦਾ ਭਾਣਾ, ਉਹਦੀ ਮੌਜ ਹੈ, ਉਹਨੂੰ ਵਡਿਆਈਆਂ ਦੇਣੀਆਂ ਕਰਦਾ ਹੈ। ਸੋ ਅੱਗੋਂ ਆਪਣੇ ਬਚਨ ਦੇ 8ਵੇਂ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ, ਬਈਅਰ ਬੋਲੈ ਮੀਠੁਲੀ ਭਾਈ, ਸਾਚ ਕਹੈ ਪਿਰ ਭਾਏ। ਬਿਰਹਾ ਬੇਧੀ ਸਚ ਵਸੀ ਭਾਈ, ਅਧਿਕ ਰਹੀ ਹਰਿ ਨਾਏ। ਬਈਅਰ ਬੋਲੈ ਮੀਠੁਲੀ ਭਾਈ, ਅਰਥਾਤ ਕਿ ਜੀਵ ਰੂਪੀ ਇਸਤਰੀ ਜਿਹੜੀ ਬਹੁਤ ਮਿੱਠੇ ਬਚਨ ਬੋਲਦੀ ਹੈ, ਹੇ ਭਾਈ ਜਨੋ, ਸਾਚ ਕਹੈ ਪਿਰ ਭਾਏ, ਅਰਥਾਤ ਕਿ ਜਿਹੜੀ ਸਤ ਸਰੂਪ ਬਾਣੀ ਨੂੰ ਕਹਿਣਾ ਕਰਦੀ ਹੈ, ਉਹ ਪਤੀ ਪਰਮੇਸ਼ਰ ਵਾਹਿਗੁਰੂ ਨੂੰ ਭਾ ਜਾਂਦੀ ਹੈ। ਜਾਂ ਕੇਵਲ ਉਹੀ ਸਤ ਸਰੂਪ ਬਾਣੀ ਨੂੰ, ਨਾਮ ਨੂੰ ਕਹਿਣਾ ਕਰਦੀ ਹੈ, ਜਿਹੜੀ ਪਤੀ ਪਰਮੇਸ਼ਰ ਵਾਹਿਗੁਰੂ ਨੂੰ ਭਾ ਜਾਂਦੀ ਹੈ। ਕਹਿੰਦੇ, ਬਿਰਹਾ ਬੇਧੀ ਸਚ ਵਸੀ ਭਾਈ, ਅਧਿਕ ਰਹੀ ਹਰਿ ਨਾਏ। ਬਿਰਹਾ ਬੇਧੀ ਸਚ ਵਸੀ ਭਾਈ, ਅਰਥਾਤ ਕਿ ਜਿਹੜੀ ਜੀਵ ਰੂਪੀ ਇਸਤਰੀ ਪਤੀ ਪਰਮੇਸ਼ਰ ਵਾਹਿਗੁਰੂ ਦੀ ਪ੍ਰੀਤ ਦੇ ਨਾਲ ਵਿੱਧੀ ਜਾਂਦੀ ਹੈ, ਵਿੰਨ੍ਹੀ ਜਾਂਦੀ ਹੈ, ਸੱਚ ਵਸੈ ਭਾਈ, ਉਹ ਸਤ ਸਰੂਪ ਪਰਮੇਸ਼ਰ ਅਥਵਾ ਉਸ ਦੇ ਨਾਮ ਦੇ ਵਿੱਚ ਵਸ ਜਾਂਦੀ ਹੈ, ਹੇ ਭਾਈ ਜਨੋ। ਔਰ ਅਧਿਕ ਰਹੀ ਹਰਿ ਨਾਏ, ਅਰਥਾਤ ਕਿ ਉਹ ਹਰੀ ਪਰਮੇਸ਼ਰ ਦੇ ਨਾਮ ਦੇ ਨਾਲ ਬਹੁਤ ਜ਼ਿਆਦਾ ਪ੍ਰੀਤ ਲਾ ਕੇ ਰੱਖਦੀ ਹੈ, ਬੜੀ ਗੂੜ੍ਹੀ ਪ੍ਰੀਤ ਪਾ ਕੇ ਰੱਖਦੀ ਹੈ। ਸੋ ਅੱਗੋਂ ਆਪਣੇ ਬਚਨ ਦੇ 9ਵੇਂ ਪਦੇ 'ਚ ਮਹਾਰਾਜ ਕਿਰਪਾ ਕਰਦੇ ਹਨ। ਸਭ ਕੋ ਆਖੈ ਆਪਣਾ ਭਾਈ, ਗੁਰ ਤੇ ਬੁਝੈ ਸੁਜਾਨ। ਜੋ ਬੀਧੇ ਸੈ ਊਬਰੇ ਭਾਈ, ਸ਼ਬਦ ਸੱਚਾ ਨੀਸਾਣ। ਸਭ ਕੋ ਆਖੈ ਆਪਣਾ ਭਾਈ, ਅਰਥਾਤ ਕਿ ਕਹਿਣ ਨੂੰ ਤਾਂ ਸਾਰੀ ਦੁਨੀਆ ਹੀ ਉਸ ਹਰੀ ਪਰਮੇਸ਼ਰ ਨੂੰ ਆਪਣਾ ਕਹਿੰਦੀ ਹੈ, ਹੇ ਭਾਈ ਜਨੋ। ਪਰੰਤੂ ਮਹਾਰਾਜ ਕਹਿੰਦੇ, ਅਸਲੀਅਤ ਤਾਂ ਇਹ ਹੈ ਕਿ ਗੁਰ ਤੇ ਬੁੱਝੈ ਸੁਜਾਨ, ਉਸ ਜਾਣੀ ਜਾਣ ਪਰਮੇਸ਼ਰ ਨੂੰ ਗੁਰੂ ਮਹਾਰਾਜ ਜੀਆਂ ਦੇ ਦੁਆਰਾ ਹੀ ਬੁੱਝੀਦਾ ਹੈ ਕੇਵਲ। ਕਹਿੰਦੇ, ਜੋ ਬੀਧੇ ਸੋ ਊਬਰੇ ਭਾਈ, ਸ਼ਬਦ ਸੱਚਾ ਨੀਸਾਣ।
ਜੋ ਬੀਧੇ ਸੇ ਊਬਰੇ ਭਾਈ, ਜਿਹੜੇ ਵੀ ਗੁਰੂ ਮਹਾਰਾਜ ਜੀਆਂ ਦੇ ਚਰਨਾਂ ਦੇ ਨਾਲ, ਉਹਦੀ ਪ੍ਰੀਤ ਦੇ ਨਾਲ, ਉਹਦੇ ਸ਼ਬਦ ਦੇ ਨਾਲ ਵਿੰਨ੍ਹੇ ਗਏ, ਸੰਸਾਰ ਰੂਪੀ ਸਮੁੰਦਰ ਤੋਂ ਕੇਵਲ ਉਹੀ ਤਰੇ ਹਨ, ਹੇ ਭਾਈ ਜਨੋ। ਔਰ ਸ਼ਬਦ ਸੱਚਾ ਨਿਸ਼ਾਨ, ਤੇ ਸੱਚਾ ਸ਼ਬਦ ਰੂਪੀ ਨਿਸ਼ਾਨ, ਅਰਥਾਤ ਕਿ ਉਹਨਾਂ ਦੇ ਮਸਤਕ ਦੇ ਉੱਪਰ ਨਿਸ਼ਾਨ ਪਿਆ ਹੈ ਪ੍ਰਵਾਨਗੀ ਦਾ, ਜਾਂ ਫਿਰ ਸ਼ਬਦ ਰੂਪੀ ਰਾਹਦਾਰੀ ਹੈ ਉਹਨਾਂ ਦੇ ਕੋਲ। ਸੋ ਅੱਗੋਂ ਆਪਣੇ ਬਚਨ ਦੇ ਅੰਤਮ 10ਵੇਂ ਪਦ ਵਿੱਚ ਮਹਾਰਾਜ ਕਿਰਪਾ ਕਰਦੇ ਹਨ। ਕਹਿੰਦੇ, ਈਧਨ ਅਧਿਕ ਸਕੇਲੀਐ ਭਾਈ, ਪਾਵਕ ਰੰਚਕ ਪਾਏ। ਖਿਨ ਪਲ ਨਾਮ ਹਿਰਦੈ ਵਸੈ ਭਾਈ, ਨਾਨਕ ਮਿਲਣ ਸੁਭਾਏ। ਈਧਨ ਅਧਿਕ ਸਕੇਲੀਐ ਭਾਈ, ਅਰਥਾਤ ਕਿ ਜਿਵੇਂ ਬਹੁਤ ਜ਼ਿਆਦਾ ਬਾਲਣ ਇਕੱਤਰ ਕਰਕੇ, ਹੇ ਭਾਈ ਜਨੋ, ਪਾਵਕ ਰੰਚਕ ਪਾਏ, ਕੇਵਲ ਰੰਚਕ ਮਾਤਰ ਐਵੇਂ ਥੋੜ੍ਹੀ ਜਿੰਨੀ ਮਹਾਰਾਜ ਕਹਿੰਦੇ ਅੱਗ ਵੀ ਉਹ ਲੱਕੜਾਂ ਦੇ ਬਾਲਣ ਦੇ ਵਿੱਚ ਪਾਉਣੀ ਕਰੀਏ, ਤਾਂ ਜਿਵੇਂ ਉਹ ਦਗਧ ਹੋ ਜਾਂਦੀਆਂ ਨੇ ਲੱਕੜਾਂ ਸਾਰੀਆਂ, ਐਵੇਂ ਮਹਾਰਾਜ ਕਹਿੰਦੇ ਖਿਨ ਪਲ ਨਾਮ ਹਿਰਦੈ ਵਸੈ ਭਾਈ। ਜੇਕਰ ਕਿਤੇ ਇੱਕ ਖਿਨ ਮਾਤਰ, ਇੱਕ ਪਲ ਮਾਤਰ ਵੀ ਹਰੀ ਪਰਮੇਸ਼ਰ ਦਾ ਨਾਮ ਸਾਡੇ ਹਿਰਦੇ ਦੇ ਵਿੱਚ ਵਸ ਜਾਵੇ, ਹੇ ਭਾਈ ਜਨੋ, ਤਾਂ ਲੱਕੜਾਂ ਦੇ ਢੇਰ ਵਾਂਗੂੰ ਨਾਮ ਦੀ ਚੰਗਿਆੜੀ, ਨਾਮ ਦਾ ਕਿਣਕਾ ਵੀ ਮਹਾਰਾਜ ਕਹਿੰਦੇ ਪਾਪਾਂ ਦੇ ਪੁੰਜ ਸਾੜ ਕੇ ਦਗਧ ਕਰ ਦਿੰਦਾ ਹੈ। ਔਰ ਇਸ ਤਰੀਕੇ ਦੇ ਨਾਲ ਨਾਨਕ ਮਿਲਣ ਸੁਭਾਏ, ਅਰਥਾਤ ਕਿ ਹਰੀ ਪਰਮੇਸ਼ਰ ਦੇ ਪ੍ਰੇਮ ਸਦਕਾ ਹਰੀ ਪਰਮੇਸ਼ਰ ਦੇ ਨਾਲ ਮਿਲਣਾ ਹੋ ਜਾਂਦਾ ਹੈ। ਧੰਨ ਗੁਰੂ ਨਾਨਕ ਦੇਵ ਮਹਾਰਾਜ ਕਿਰਪਾ ਕਰਦੇ ਹਨ। ਜਾਂ ਫਿਰ ਉਹਨਾਂ ਗੁਰਮੁਖਾਂ ਗੁਰੂ ਪਿਆਰਿਆਂ ਦਾ ਸੁਤੇ ਸਿੱਧ ਹੀ ਹਰੀ ਪਰਮੇਸ਼ਰ ਦੇ ਨਾਲ ਮਿਲਣਾ ਹੋ ਜਾਂਦਾ ਹੈ, ਨਾਮ ਦੀ ਚੰਗਿਆੜੀ ਨਾਲ ਜਿਨ੍ਹਾਂ ਦੇ ਅੰਦਰ ਦੇ ਪਾਪਾਂ ਦੇ ਪੁੰਜ ਦਗਧ ਹੋ ਜਾਂਦੇ ਹਨ। ਕਹਿੰਦੇ, ਈਧਨ ਅਧਿਕ ਸਕੇਲੀਐ ਭਾਈ, ਪਾਵਕ ਰੰਚਕ ਪਾਏ। ਖਿਨ ਪਲ ਨਾਮ ਹਿਰਦੈ ਵਸੈ ਭਾਈ, ਨਾਨਕ ਮਿਲਣ ਸੁਭਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।